ਨਮਸਕਾਰ, ਮੈਂ ਹਾਂ ਮਨਦੀਪ ਰਜੌਰਾ, ਤੁਸੀਂ ਦੇਖ ਰਹੇ ਹੋ channel Sabhrang. ਇਸ ਚੈਨਲ ਦੇ ਉੱਤੇ ਅਸੀਂ ਹਰ ਇੱਕ ਰੰਗ, ਹਰ ਇੱਕ ਜਾਣਕਾਰੀ, ਹਰ ਇੱਕ ਉਹ ਗੱਲ ਜੋ ਤੁਹਾਡੇ ਇੰਟਰਸਟ ਦੀ ਹੋ ਸਕਦੀ ਹੈ, ਤੁਹਾਡੇ ਲਈ ਲਾਹੇਵੰਦ ਹੋ ਸਕਦੀ ਹੈ, ਉਹ ਲੈ ਕੇ ਆਉਣ ਦੀ ਗੱਲ ਕਰਦੇ ਹਾਂ। ਤੇ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਜੋ ਆਪਣੇ ਖੇਤ ਖਲਿਹਾਨ ਛੱਡ ਕੇ ਜੋ ਪੰਜਾਬੀ ਵਿਦੇਸ਼ਾਂ 'ਚ ਗਏ ਨੇ, ਖਾਸ ਤੌਰ ਤੇ America 'ਚ ਗਏ ਨੇ, ਉਹਨਾਂ ਦੀ ਕੀ ਹੋਣੀ ਹੋ ਰਹੀ ਹੈ, ਅੱਜ ਫੇਰ ਇੱਕ ਵਾਰ ਜ਼ਿਕਰ ਕਰਦੇ ਹਾਂ ਉਸੇ ਦਾ ਹੀ, ਕਿਉਂਕਿ ਅੱਜ ਦੇ ਅਖਬਾਰਾਂ ਦੇ ਵਿੱਚ ਜੋ ਖਬਰਾਂ ਲੱਗੀਆਂ ਉਹ ਇਹ ਕਿ ਹੁਣ ਟਰੰਪ ਨੇ ਜੋ ਪੰਜਾਬੀ ਹੈ, ਭਾਰਤੀ ਨੇ ਜਿਹੜੇ ਜਾਂ ਹੋਰ ਮੁਲਕਾਂ ਦੇ ਪ੍ਰਵਾਸੀ ਜੋ ਉੱਥੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਸੀ, ਉਹਨਾਂ ਨੂੰ Panama ਦੇ ਜੰਗਲਾਂ 'ਚ ਛੱਡਣਾ ਸ਼ੁਰੂ ਕਰ ਦਿੱਤਾ ਹੈ। Panama ਦੀ ਸਰਕਾਰ ਨੂੰ ਟਰੰਪ ਨੇ ਇਹ ਕਿਹਾ ਸੀਗਾ ਕਿ ਤੁਸੀਂ ਆਪਣੇ ਮੁਲਕ ਦੇ ਵਿੱਚ ਕੁਝ ਸਮੇਂ ਲਈ ਕੈਂਪ ਬਣਾ ਲਓ, ਜਿਹੜੇ ਕੈਂਪਾਂ ਦੇ ਵਿੱਚ ਅਸੀਂ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੱਖਾਂਗੇ। ਨਾ ਸਿਰਫ Panama ਬਲਕਿ ਕੋਸਟਾਰੀਕਾ ਤੇ ਗੁਆਟਾਮਾਲਾ ਦੀ ਸਰਕਾਰਾਂ ਨੂੰ ਵੀ ਇਹੀ ਆਖਿਆ ਗਿਆ, ਕਿਉਂਕਿ ਉਹ ਅਜਿਹੇ ਮੁਲਕ ਨੇ ਜਿਹੜੇ ਕਿ ਕੈਂਪ ਦੇ ਲਈ America ਤੋਂ ਮਿਲਣ ਵਾਲੀ ਫੰਡਿੰਗ ਦਾ ਉਹ ਸਹਾਰਾ ਤੱਕ ਰਹੇ ਨੇ ਅਤੇ ਉਹਨਾਂ ਨੇ ਇਹ ਹਾਮੀ ਭਰ ਦਿੱਤੀ ਹੈ ਕਿ ਅਸੀਂ ਕੈਂਪ ਬਣਾ ਲਵਾਂਗੇ। ਜਦੋਂ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਹੈ ਉਹਨਾਂ ਕੈਂਪਾਂ ਦੇ ਵਿੱਚ ਗਏ ਸੀ, ਉਦੋਂ ਉਹਨਾਂ ਨੂੰ ਹੋਟਲਾਂ ਦੇ ਵਿੱਚ ਰੱਖਿਆ ਗਿਆ ਤੇ ਹੋਟਲਾਂ ਤੋਂ ਤਸਵੀਰਾਂ ਆਈਆਂ, ਕਿਉਂਕਿ ਉਹ ਹੋਟਲਾਂ ਦੇ ਵਿੱਚ ਨਜ਼ਰਬੰਦ ਸੀ, ਕੈਦ ਸੀ। ਹੋਟਲਾਂ ਦੇ ਸ਼ੀਸ਼ਿਆਂ ਤੋਂ ਉਹ ਇੱਕ ਦੂਜੇ ਨੂੰ ਬੁਲਾ ਰਹੇ, ਇਸ਼ਾਰਾ ਕਰਦੇ ਵੀ ਦੇਖੇ ਗਏ ਕਿ ਸਾਡੀ ਮਦਦ ਕੀਤੀ ਜਾਵੇ, ਅਸੀਂ ਇੱਥੇ ਕੈਦ ਹਾਂ। ਪਰ ਹੁਣ ਕਿਉਂਕਿ ਜੋ ਮੁੱਖ America ਨੂੰ ਸਾਊਥ America ਤੋਂ ਅਲੱਗ ਕਰਦਾ ਹੈ, Panama ਦਾ ਇੱਕ ਇਲਾਕਾ ਹੈ, ਪ੍ਰੋਵਿੰਸ ਹੈ ਡੇਰੀਅਨ, ਉਹ Panama ਦੇ ਜੰਗਲਾਂ ਦੇ ਵਿੱਚ ਹੀ ਕਹਿ ਲਈਏ ਕਿ ਸਥਿਤ ਹੈ। ਉੱਥੇ ਇਹ ਕੈਂਪ Panama ਦੇ ਵਿੱਚ ਐਸਟੈਬਲਿਸ਼ ਕੀਤਾ ਗਿਆ, ਜਿੱਥੇ ਇਹਨਾਂ ਗੈਰ ਕਾਨੂੰਨੀ ਤੌਰ ਤੇ ਵੱਖ-ਵੱਖ ਮੁਲਕਾਂ ਚੋਂ ਆਏ ਗੈਰ ਜੋ ਕਾਨੂੰਨੀ ਤੌਰ ਤੇ ਪ੍ਰਵਾਸੀ America ਦੇ ਵਿੱਚ ਸੀਗੇ, ਹੁਣ ਉਹਨਾਂ ਨੂੰ ਉੱਥੇ ਰੱਖਿਆ ਜਾਵੇਗਾ। ਉਹਦੇ ਵਿੱਚ ਵੀ ਗੱਲ ਇਹ ਦੇਖਣ ਦੇ ਵਿੱਚ ਆ ਰਹੀ ਹੈ ਕਿ ਬਹੁਤ ਸਾਰੇ ਜੋ ਗੈਰ ਕਾਨੂੰਨੀ ਪ੍ਰਵਾਸੀ ਨੇ ਉਹ ਆਪਣੇ ਆਪਣੇ ਮੁਲਕਾਂ ਦੇ ਵਿੱਚ ਜਾਣ ਨੂੰ ਤਿਆਰ ਨੇ, ਪਰ ਉੱਥੇ ਹੀ ਬਹੁਤ ਸਾਰੇ ਅਜਿਹੇ ਵੀ ਨੇ ਜਿਹੜੇ ਕਿ ਆਪਣੇ ਮੁਲਕ ਜਾਣਾ ਹੀ ਨਹੀਂ ਚਾਹੁੰਦੇ ਤੇ ਐਨ ਜੀ ਓਜ਼ ਜਿਹੜੀਆਂ ਨੇ ਉਹ ਉਹਨਾਂ ਦੀ ਮਦਦ ਕਰ ਰਹੀਆਂ। ਅੱਜ ਜਿਵੇਂ ਕਿ ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ ਤਾਂ ਬਾਰਾਂ ਭਾਰਤੀਆਂ ਨੂੰ ਉੱਥੇ ਐਨ ਜੀ ਓ ਨੇ ਜਹਾਜ਼ਾਂ ਦੀਆਂ ਟਿਕਟਾਂ ਕਰਵਾ ਕੇ ਆਪਣੇ ਮੁਲਕ ਇੰਡੀਆ ਲੈ ਕੇ ਆਂਦਾ, ਜਿਸ ਦੇ ਵਿੱਚ ਚਾਰ ਕੁ ਪੰਜਾਬੀ ਵੀ ਸੀਗੇ। ਜਦੋਂ ਉਹ ਦਿੱਲੀ ਉਤਰੇ, ਦਿੱਲੀ ਤੱਕ ਦੀ ਉਹਨਾਂ ਦੀ ਉਡਾਣ ਜਿਹੜੀ ਹੈ ਉਹ America ਤੋਂ ਸੀ। ਦਿੱਲੀ ਤੋਂ ਬਾਅਦ ਅੰਮ੍ਰਿਤਸਰ ਉਹ ਘਰੇਲੂ ਉਡਾਣਾਂ ਦੇ ਉੱਤੇ ਉਹ ਚਾਰ ਪੰਜਾਬੀ ਜਿਹੜੇ ਉਹ ਆਪਣੇ ਖਰਚੇ ਦੇ ਉੱਤੇ ਹੀ ਆਪਣੇ ਪਰਿਵਾਰ ਦੇ ਵੱਲੋਂ ਟਿਕਟਾਂ ਜਿਹੜੀਆਂ ਕਰਵਾਈਆਂ ਗਈਆਂ, ਉਸ ਤੇ ਵੀ ਉਹ ਆਏ ਨੇ। ਹੁਣ ਇਹ ਗੱਲ ਦੇਖਣ ਨੂੰ ਆ ਰਹੀ ਹੈ ਕਿ ਜਿੱਥੇ ਅਸੀਂ ਪਹਿਲਾਂ ਇਹ ਦੇਖ ਰਹੇ ਸੀਗੇ ਕਿ ਕਿਸ ਕਦਰ ਉਹ ਭਾਰਤ ਆਉਣਗੇ ਪ੍ਰਵਾਸੀ ਜਿਹੜੇ ਉੱਥੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਆ, ਫਿਰ ਅਸੀਂ ਇਹ ਵੀ ਦੇਖ ਰਹੇ ਕਿ ਕਿਸ ਹਾਲਾਤ ਦੇ ਵਿੱਚ ਉਹ ਆਉਣਗੇ, ਬੇੜੀਆਂ 'ਚ ਆਉਣਗੇ, ਕਿਵੇਂ ਆਉਣਗੇ। ਪਰ ਹੁਣ ਤਾਂ ਗੱਲ ਜਿਹੜੀ ਆ ਉਹ ਇਹ ਆ ਗਈ ਹੈ ਕਿ ਭੱਜਦੇ ਚੋਰ ਦੀ ਲੰਗੋਟੀ ਸਹੀ। ਜਿਵੇਂ ਉਹ ਕੰਟਰੀ ਤੁਹਾਨੂੰ ਜਿਸ ਤਰੀਕੇ ਨਾਲ ਸੁਖਾਲਿਆਂ ਭੇਜ ਰਹੀ ਹੈ, ਉਵੇਂ ਹੀ ਉੱਥੇ ਵਸ ਰਹੇ ਗੈਰ ਪ੍ਰਵਾਸੀਆਂ ਨੂੰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਆਪਣੇ ਮੁਲਕਾਂ ਦੇ ਵਿੱਚ ਚਲੇ ਜਾਣਾ ਚਾਹੀਦਾ। ਇਹ ਬਿਲਕੁਲ ਵੀ ਨਹੀਂ ਦੇਖਣਾ, ਸੋਚਣਾ, ਤੱਕਣਾ ਚਾਹੀਦਾ ਕਿ ਅਜੇ ਵੀ ਕੋਈ ਗੁੰਜਾਇਸ਼ ਹੈ, ਕਿਉਂਕਿ ਹੁਣ ਜਦੋਂ Panama ਦੇ ਡੇਰੀਅਨ ਪ੍ਰੋਵਿੰਸ ਦੇ ਵਿੱਚ ਕੈਂਪਾਂ ਦੇ ਵਿੱਚ ਹੀ ਉਹਨਾਂ ਨੂੰ ਰੱਖ ਦਿੱਤਾ ਹੈ, ਤਾਂ ਉੱਥੇ ਕਿਸ ਹਾਲਾਤ ਦੇ ਵਿੱਚ ਉਹ ਰਹਿ ਰਹੇ ਨੇ, ਮਨੁੱਖੀ ਅਣਮਨੁੱਖੀ, ਇਸ ਬਾਰੇ ਅਜੇ ਤੱਕ ਕੋਈ ਅਪਡੇਟ ਨਹੀਂ ਹੈ। ਪਰ ਗੱਲ ਇਹ ਹੈ ਕਿ ਜੇਕਰ ਉਹਨਾਂ ਨੂੰ ਇਹ ਪ੍ਰਪੋਜ਼ਲ ਦਿੱਤਾ ਜਾਂਦਾ ਵੀ ਤੁਸੀਂ ਆਪਣੇ ਮੁਲਕਾਂ ਵੱਲ ਹੋ ਲਓ, ਤਾਂ ਉਹਨਾਂ ਨੂੰ ਆਰਾਮਦਾਰੀ ਨਾਲ ਹੋ ਲੈਣਾ ਚਾਹੀਦਾ। ਇਸ ਤੋਂ ਬਾਅਦ ਫਿਰ ਉਹਨਾਂ ਦੇ ਪਰਿਵਾਰਕ ਜੀਆਂ ਦੇ ਮੁਸ਼ਕਲਾਂ ਵੱਧ ਜਾਣਗੀਆਂ ਤੇ ਫਿਰ ਉਹ ਐਮਬੈਸੀ ਦਾ ਸਹਾਰਾ ਲੈ ਕੇ, ਅਰਜ਼ੋਈਆਂ ਕਰਕੇ ਤੇ ਫਿਰ ਇਸ ਤਰ੍ਹਾਂ ਕਵਾਇਦ ਚਲਾ ਕੇ ਵੀ ਉਹਨਾਂ ਨੂੰ ਵਾਪਸ ਮੰਗਾਉਣ ਦੀ ਫਿਰਾਕ ਦੇ ਵਿੱਚ ਰਹਿਣਗੇ, ਕਿਉਂਕਿ ਆਈਸ ਉੱਥੇ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਉੱਥੋਂ ਦੇ ਸਕੂਲਾਂ ਦੇ ਵਿੱਚ ਵੀ ਹੁਣ ਆਈਸ ਜਿਹੜੀ ਹੈ, ਭਾਵੇਂ ਕਨਸਟੀਟਿਊਸ਼ਨ ਕਹਿ ਰਿਹਾ ਸਕੂਲਾਂ 'ਚ ਛਾਪੇਮਾਰੀ ਨਹੀਂ ਕਰਨੀ, ਪਰ ਸਖਤੀ ਇੰਨੀ ਕਰ ਦਿੱਤੀ ਗਈ ਹੈ ਕਿ ਸਕੂਲਾਂ ਦੇ ਵਿੱਚ ਵੀ ਛਾਪੇਮਾਰੀ ਅਜੇ ਵੀ ਜਾਰੀ ਹੈ, ਜਿਸ ਦੇ ਚਲਦਿਆਂ ਉੱਥੇ ਇਹ ਵੀ ਖਬਰ ਆਈ ਕਿ ਗਿਆਰਾਂ ਸਾਲ ਦੀ ਇੱਕ ਬੱਚੀ ਨੇ ਆਤਮ ਹੱਤਿਆ ਵੀ ਕਰ ਲਈ, ਸੁਸਾਈਡ ਵੀ ਕਰ ਲਿਆ, ਕਿਉਂਕਿ ਬੱਚੇ ਜਿਹੜੇ ਹੈ ਉਸ ਦੇ ਮਗਰ ਪੈ ਗਏ ਸੀਗੇ। ਉਸ ਨੂੰ ਕਹਿ ਰਹੇ ਸੀਗੇ ਕਿ ਤੁਸੀਂ ਇਸ ਮੁਲਕ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਹੋ, ਆਈਸ ਆਏਗੀ, ਤੈਨੂੰ ਤੇਰੇ ਮਾਪੇ ਨੂੰ ਫੜ ਕੇ ਲੈ ਜਾਏਗੀ। ਬੁਲਿੰਗ ਜਿਹੜੀ ਹੈ ਉਹ ਉਸ ਬੱਚੀ ਦੀ ਹੋਈ, ਜਿਸ ਦੇ ਚਲਦਿਆਂ ਅਜਿਹਾ ਵੀ ਵਾਪਰਿਆ। ਤੇ ਆਈਸ ਦੇ ਛਾਪੇਮਾਰੀ ਦੇ ਚਲਦਿਆਂ ਹੁਣ ਜਿਹੜੇ ਡੰਕੀ ਲਾ ਕੇ ਜਾ ਰਹੇ ਉਹ ਬਿਲਕੁਲ ਹੀ ਨਹੀਂ ਜਾ ਰਹੇ। ਫਿਲਹਾਲ ਇਸ ਮੁਹਿੰਮ ਨੂੰ, ਉਹਨਾਂ ਦੀ ਇਸ ਕਵਾਇਦ ਨੂੰ ਠੱਲ ਪਈ ਹੋਈ ਹੈ, ਕਿਉਂਕਿ ਚੁਰਾਨਵੇਂ ਪ੍ਰਤੀਸ਼ਤ ਇਹ ਕੇਸ ਜਿਹੜੇ ਹੈ ਉਹ ਘਟ ਗਏ ਨੇ। ਤੇ ਟਰੰਪ ਹੋਰ ਵੀ ਅਜਿਹੇ ਨਿਰਣੇ ਜਿਹੜੇ ਹੈ, ਸਖਤ ਨਿਰਣੇ ਲੈ ਰਿਹਾ, ਜਿਸ ਦੀ ਨਿਖੇਧੀ, ਜਿਸ ਦੇ ਅਗੇਂਸਟ ਰੋਸ ਮੁਜ਼ਾਹਰੇ America ਦੇ ਵਿੱਚ ਹੋ ਰਹੇ ਨੇ। ਉਦਾਹਰਨ ਦੇ ਤੌਰ ਤੇ ਉੱਥੋਂ ਦੇ ਜੋ ਆਰਮੀ ਚੀਫ ਸੀਗੇ ਸੀ ਕਿਊ ਬਰਾਊਨ, ਉਹਨਾਂ ਨੂੰ ਚਾਲੀ ਸਾਲ ਦੀ ਉਹਨਾਂ ਦੀ ਸਰਵਿਸਿਜ਼ ਦੇ ਬਾਵਜੂਦ ਵੀ ਬਿਨਾਂ ਕਾਰਨ ਦੱਸੇ, ਨੋਟਿਸ ਦੱਸੇ, ਅਜੇ ਉਹ ਕੁਝ ਕੁ ਘੰਟੇ ਪਹਿਲਾਂ ਕੰਮ ਕਰ ਰਹੇ ਸੀ, ਪਰ ਉਹਨਾਂ ਨੂੰ ਜਵਾਬ ਦੇ ਦਿੱਤਾ ਗਿਆ। ਉਹਨਾਂ ਦੀ ਜਗ੍ਹਾ ਕੋਈ ਹੋਰ ਉੱਥੋਂ ਦੇ ਨੇਵੀ ਚੀਫ ਜਿਹੜੇ ਹੈ ਟਰੰਪ ਵੱਲੋਂ ਰੱਖ ਦਿੱਤੇ ਗਏ। ਸੋ ਇਸ ਤਰ੍ਹਾਂ ਦੇ ਸਖਤ ਨਿਰਣੇ ਟਰੰਪ ਪ੍ਰਸ਼ਾਸਨ ਵੱਲੋਂ ਲਏ ਜਾ ਰਹੇ ਨੇ ਤੇ ਸਾਡੇ ਲਈ ਚੰਗੀ ਗੱਲ ਹੈ ਜੇਕਰ ਅਸੀਂ ਸੁਖਾਲਿਆਂ ਹੀ ਆਪਣੇ ਮੁਲਕ ਵਾਪਸ ਆ ਸਕਦੇ ਹਾਂ। ਗੈਰ ਕਾਨੂੰਨੀ ਤੌਰ ਤੇ ਜਿਹੜੇ ਰਹਿ ਰਹੇ ਹੈ ਉਹ ਜੇਕਰ ਆਪਣੇ ਮੁਲਕਾਂ ਦੇ ਵਿੱਚ ਆ ਜਾਣ ਤਾਂ ਆਪਣੇ ਖੇਤ ਖਲਿਹਾਨ ਜਿੰਨੇ ਵੀ ਉਹਨਾਂ ਦੇ ਬੱਚੇ ਹੈ ਉਹ ਆ ਕੇ ਸੰਭਾਲ ਲੈਣਗੇ, ਨਹੀਂ ਤਾਂ ਫਿਰ ਉਹਨਾਂ ਨੂੰ ਵਾਪਸ ਬੁਲਾਉਣ ਦੇ ਵਿੱਚ ਵੀ ਜਿੰਨਾ ਪੈਸਾ ਭੇਜਣ 'ਚ ਲੱਗਿਆ ਓਨਾ ਹੀ ਪੈਸਾ ਉਹਨਾਂ ਦੇ ਪਰਿਵਾਰ ਦੇ ਜੀਆਂ ਦਾ ਉਹਨਾਂ ਨੂੰ ਵਾਪਸ ਬੁਲਾਉਣ ਦੇ ਵਿੱਚ ਵੀ ਲੱਗ ਰਿਹਾ ਹੈ। ਸੋ ਇਹ ਗੱਲਾਂ ਨੇ, ਇਹ ਸਾਨੂੰ ਜਾਣ ਤੋਂ ਪਹਿਲਾਂ ਵੀ ਸੋਚਣਾ ਚਾਹੀਦਾ ਹੈ। ਜੇਕਰ ਅਸੀਂ ਗੈਰ ਕਾਨੂੰਨੀ ਤੌਰ ਤੇ ਕਿਸੇ ਮੁਲਕ ਦੇ ਵਿੱਚ ਦਾਖਲ ਹੋ ਰਹੇ ਹਾਂ, ਉਸ ਤੋਂ ਪਹਿਲਾਂ ਵੀ ਸਾਨੂੰ ਸੋਚਣਾ ਚਾਹੀਦਾ। ਹਰ ਇੱਕ ਮੁਲਕ ਦਾ ਇੱਕ ਇਨਟੇਕ ਹੁੰਦਾ ਹੈ, ਇਸ ਤੋਂ ਵੱਧ ਜੇਕਰ ਉਹ ਤਾਦਾਦ ਦੇ ਵਿੱਚ ਦੂਜੇ ਮੁਲਕਾਂ ਦੇ ਬਾਸ਼ਿੰਦਿਆਂ ਨੂੰ ਉੱਥੇ ਲੈਂਦੇ ਨੇ ਤਾਂ ਉਸ ਕੰਟਰੀ ਦਾ, ਉਸ ਦੀ ਇਕੋਨਮੀ ਦਾ ਨੁਕਸਾਨ ਹੁੰਦਾ, ਜਿਸ ਦੇ ਚੱਲਦਿਆਂ ਬਾਅਦ ਦੇ ਵਿੱਚ ਜਦੋਂ ਸੈਚੂਰੇਸ਼ਨ ਪੁਆਇੰਟ ਆ ਜਾਂਦੇ ਆ, ਜਦੋਂ ਅਸੀਂ ਕਹਿ ਲਈਏ ਕਿ ਪੀਕ ਪੁਆਇੰਟ ਆ ਗਿਆ, ਇਸ ਤੋਂ ਵੱਧ ਇਨਟੇਕ ਉਹ ਨਹੀਂ ਲੈਣਗੇ ਤੇ ਫਿਰ ਕੁਝ ਨਾ ਕੁਝ ਤਾਂ ਵਾਪਰੇਗਾ ਹੀ। ਸਾਡੇ ਐਕਸ਼ਨ ਦਾ ਰਿਐਕਸ਼ਨ ਫਿਰ ਉਹ ਸਰਕਾਰਾਂ ਦੇਣਗੀਆਂ ਹੀ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ। ਸੋ ਅਸੀਂ ਸਮਝਦਾਰ ਬਣੀਏ, ਭਵਿੱਖ ਦੇ ਵਿੱਚ ਵੀ ਖਿਆਲ ਰੱਖੀਏ, ਗੈਰ ਕਾਨੂੰਨੀ ਤੌਰ ਤੇ ਪ੍ਰਵਾਸ ਨਾ ਕਰੀਏ, ਗੈਰ ਕਾਨੂੰਨੀ ਤੌਰ ਤੇ ਵਿਦੇਸ਼ਾਂ ਵੱਲ ਰੁਖ ਨਾ ਕਰੀਏ। ਧੰਨਵਾਦ।
ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ channel Sabhrang ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ।